ਸਾਹ ਵਾਇਕੂ ਦੀਪਾ ਦੇ ਆ ਜਿਹੜਾ ਇਹਨਾਂ ਨੇ ਢੋਂਕਰ ਚਾਇਆ ਸੀਗਾ ਗੁਰਨਾਨਕ ਪਾਤਸ਼ਾਹੀ ਦੇ ਨਾਂ ਤੇ ਠੀਕ ਆ ਆ ਉਹਦਾ ਕਮੰਡਲ ਜਾਇਆ ਤੇ ਆ ਉਹ ਵਸਤਰ ਆ ਸਾਰੇ ਬੀਬੀ ਦੇ ਇਹਦੇ ਵਿੱਚ ਮੈਂ ਦਿਖਾਣਾ ਚਾਹੁੰਦਾ ਕਈ ਜਿਹੜੀ ਨਾ ਉਹ ਪਹਿਲੇ ਆ ਦੇਖੋ ਆਹ ਰੇ ਵਸਤਰ ਉਹ ਸਾਰੇ ਤੇ ਇਹ ਆ ਵੀ ਜਿਹੜੇ ਨੇ ਨਾਲ ਮੰਨ ਲਓ ਵੀ ਸ਼ਹਿਦ ਦਿੱਤੀ ਸੀ ਜਿਹਨੂੰ ਚਾਚਾ ਕਹਿੰਦੇ ਸੀਗੇ ਜਿਹਨੇ ਕਿਹਾ ਸੀਗਾ ਬਸ ਪਰ ਲਿਆਂਦੇ ਜਿਹਨੇ ਕਿਹਾ ਸੀ ਸਾਰਾ ਕੋਹਾ ਉਹ ਨੱਚ ਜਾਦਾ ਮੈਂ ਸਭ ਤੋਂ ਵੱਡੀ ਸਾਡੀ ਸਿੱਖ ਕੌਮ ਨੂੰ ਕਹਿੰਦਾ ਕਿ ਉਹ ਕਾਲ ਚਲਾਣੇ ਕਰਕੇ ਆਇਆ ਲੋਕ ਹਜ਼ਾਰ ਗਿਆ ਛੇੜੋ ਸਾਡੇ ਬਾਦਸ਼ਾਹ ਨੂੰ ਛੇੜਦੇ ਹੋ ਤੁਸੀਂ ਸ਼ਲਾਰਤਾ ਕਰਦੇ ਹੋ ਟਿਕ ਜੋ ਠੀਕ ਆ ਇਹ ਜਿਹੜਾ ਹੈ ਸਿਰਫ ਬੱਚੀ ਦਾ ਕਰਕੇ ਮਾਫ ਚੁਟਾ ਗਿਆ ਜੇ ਬਾਈ ਚਾਂਸ ਜਿਵੇਂ ਲੱਗਦਾ ਸੀ ਮੂਰਤ ਤੋਂ ਵੀ ਬੰਦਾ ਆ ਉਹ ਜੇ ਉਹ ਬੰਦਾ ਨਿਕਲਦਾ ਤੇ ਬਹੁਤ ਭੈੜਾ ਸੋਧਾ ਲੱਗਣਾ ਸੀ ਉਹਨੂੰ ਠੀਕ ਹੈ ਜੀ ਇਸੇ ਵਿੱਚ ਗਵਾਕੜੀ ਦਾ ਕਰਕੇ ਬੱਚੀ ਦਾ ਕਰਕੇ ਵੀ 12 ਸਾਲ ਦੀ ਪੇਟੀ ਆ ਉਹਦਾ ਕਰਕੇ ਉਹ ਵੀ ਹਸਪੀਟਲ ਗਿਆ ਹੋਣਾ ਹਸਪੀਟਲ ਗਿਆ ਖਾਲਸਾ ਵੀ ਉਹ ਤੇ ਜਿਹੜੇ ਉਹਨੂੰ ਸ਼ਹਿ ਦੇਣ ਵਾਲੇ ਸੀ ਜਿਹੜਾ ਨੱਚਦਾ ਟੋਪੀ ਜਿਹਾ ਸੀ ਉਹ ਪ੍ਰਲੋਭ ਸੁਧਾਰ ਗਿਆ ਖਾਲਸੇ ਸਿੰਘਾ ਜਦੋਂ ਰਾਜ਼ ਕਰਦੇ ਉਹਨਾਂ ਸ਼ਿੰਗ ਦਾ ਭੈ ਹੀ ਬਹੁਤ ਜਾਂਦੇ ਆ ਠੀਕ ਹੈ ਕਈ ਨੂੰ ਅਟੈਕ ਹੋਣਗੇ ਹਲੇ ਤਾਂ ਇਹ ਟੈਕ ਨੂੰ ਹੋਇਆ ਹੋਰ ਕਈ ਨੂੰ ਟੈਕ ਹੋਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ we yeah. ਪਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰੂ ਗ੍ਰੰਥ ਸਾਹਿਬ ਸਕਾਰ ਕਮੇਟੀ ਪੰਜਾਬ ਸੋ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਪਿਛਲੀ ਦਿਨੀ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ ਜੋ ਛਡੋਲ ਦੀ ਮੱਧ ਪ੍ਰਦੇਸ਼ ਦੀ ਕਾਫੀ ਦੇਰ ਤੱਕ ਇਹ ਵੀਡੀਓ ਚੱਲਦੀ ਸੀ ਉਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਰੂਪ ਤਾਰ ਕੇ ਸੁਆੰਗਰ ਚਾ ਕੇ ਪਹਿਲਾਂ ਤਾਂ ਆਪਾਂ ਦੇਖਿਆ ਵੀ ਕੋਈ ਬੰਦਾ ਆ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਪੁੱਛ ਗਏ ਚ ਕੀਤੀ ਤਾਂ ਇੱਕ 12 ਸਾਲ ਦੀ ਬੱਚੀ ਨਿਕਲੀ ਤੇ ਜਦੋਂ ਅਸੀਂ ਉਹ ਦੇਖਿਆ ਚੀਜ਼ ਤੇ ਬੱਚੀ ਤਾਂ ਜਿਹੜੀ ਹਸਪੀਟਲ ਤੇ ਉੱਥੇ ਜੇਰੇ ਲਾਇਏ ਸੀ ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਸੈਕਟਰੀ ਸੀਗਾ ਜਿਹੜਾ ਉਸ ਗੁਰਦੁਆਰੇ ਵਿੱਚ ਸੀਗਾ ਗੁਰਦੁਆਰਾ ਨਹੀਂ ਕਿ ਧਰਮਸ਼ਾਲਾ ਸੀ ਸਿੰਧਿਆ ਦੀ ਕੋ ਧਰਮਸ਼ਾਲਾ ਵਿੱਚ ਇੱਕ ਸੈਕਟਰੀ ਇੱਕ ਜਿਹੜਾ ਕੁੜੀ ਨੂੰ ਬਸਤਰ ਦੇਣ ਵਾਲਾ ਉਹਨਾਂ ਦੀ ਜੜੀ ਹੈਗੀ ਆ ਕਾਲਚਨਾ ਨਾ ਕਰਗੇ ਸੀ ਤੇ ਜਾਂਦੇ ਜਦੋਂ ਆਪਾਂ ਦੇਖਿਆ ਤੇ ਉੱਥੇ ਉਹਨਾਂ ਦੀ ਕਿਰਿਆ ਦਾ ਕੰਮ ਚੱਲ ਰਿਹਾ ਸੀਗਾ ਤੇ ਸਾਨੂੰ ਗੁੱਸਾ ਤਾਂ ਬਹੁਤ ਸੀਗਾ ਪਰ ਫਿਰ ਜਦੋਂ ਆਪਾਂ ਪਰਿਵਾਰ ਦਾ ਮਾਹੌਲ ਜਿਹੜਾ ਦੇਖਿਆ ਤੇ ਉੱਥੇ ਵੈਰੀ ਫੈਰੀ ਸਾਰਾ ਕੀਤਾ ਤੇ ਇੱਕ ਜਿਹੜਾ ਉਹ ਬੱਚੀ ਵੱਲੋਂ ਕਰਾਇਆ ਗਿਆ ਜਿਹੜਾ ਕਾਮਾ ਬਹੁਤ ਮਤਲਬ ਗੁਰੂ ਮਰਿਆਦਾ ਨੂੰ ਸਾਰੇ ਸਿੱਖ ਪੰਥ ਦੇ ਰੂਠੇਸ ਪਹੁੰਚੀ ਆ ਸੋ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਆਪਾਂ ਉਥੇ ਪਹੁੰਚੇ ਸਤ ਸਿੰਘ ਸਾਰੇ ਤੇ ਜਿਹੜਾ ਉਹਦਾ ਜਿਹੜਾ ਕੁੜੀ ਦਾ ਜਿਹੜਾ ਉਹਨੇ ਕੱਪੜੇ ਪਾਏ ਸੀਗੇ ਇੱਕ ਮੰਡਲ ਸੀਗੇ ਜਿਹੜੇ ਉਹਨੇ ਜਦੋਂ ਰੋਲ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ ਉਹ ਸਾਰਾ ਜਿਹੜਾ ਆਪਾਂ ਉੱਥੋਂ ਲੈ ਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚੇ ਆਂ ਤੇ ਜਥੇਦਾਰ ਨੂੰ ਉੱਥੋਂ ਐਕੀ ਪੀਸੀ ਦੇ ਵੀ ਨੰਬਰ ਦੇ ਸੀ ਇਹ ਉਹ ਵਸਤਰ ਲੈ ਕੇ ਆਉਂਦੇ ਕੋਈ ਉਦਾਂ ਹੀ ਆ ਕੇ ਤੁਸੀਂ ਵਸਤਰ ਲੈ ਕੇ ਆਏ ਹੋ ਕੀ ਕਾਰਨ ਕਿਉਂ ਦੇਖੋ ਮੈਂ ਦੱਸਦਾ ਸਾਰੀ ਸੰਗਤ ਨੂੰ ਬਿਲਕੁਲ ਦਰਬਾਰ ਸਾਹਿਬ ਤੋਂ ਕੋਈ ਨਹੀਂ ਗਿਆ ਉੱਥੇ ਜਿਹੜਾ ਮੱਧ ਪ੍ਰਦੇਸ਼ ਦਾ ਇਹਨਾਂ ਦਾ ਕੋਈ ਪ੍ਰਚਾਰਕ ਆ ਉਹ ਬੰਦੇ ਨੇ ਉੱਥੇ ਵੈਰੀਫਾਈ ਕੀਤਾ ਆ ਕਿ ਇਹਨਾਂ ਦੇ ਇੱਥੋਂ ਕੋਈ ਬੰਦਾ ਨਹੀਂ ਗਿਆ ਸਿਰਫ ਇੱਕ ਟੀਮ ਗਈ ਸੀ ਨਹੀਂ ਕੋਈ ਟੀਮ ਨਹੀਂ ਗਈ ਸਿਰਫ ਸਾਡੇ ਨਾਲ ਜਿਹੜੀ ਉੱਥੇ ਗੱਲ ਹੋਈ ਸਿਰਫ ਉਹਨਾਂ ਦਾ ਪ੍ਰਚਾਰਕ ਮੱਧ ਪ੍ਰਦੇਸ਼ ਦਾ ਪ੍ਰਚਾਰ ਕਾਸ਼ਰੋਨ ਕਮੇਟੀ ਦਾ ਉਹਨੇ ਸਾਰੀ ਲਿਖਤੀ ਜਿਹੜੀ ਪੜਤਾਲ ਕਰਕੇ ਇੱਕ ਇੱਕ ਅਗਲਤਾ ਸਾਹਿਬ ਭੇਜੀ ਆ ਬੜੀ ਸ਼ਰਮ ਦੀ ਗੱਲ ਆ ਜਥੇਦਾਰਾਂ ਲਈ ਉਹਨਾਂ ਨੇ ਉਹਨਾਂ ਨੇ ਇੱਕ ਵਾਰੀ ਵੀ ਉਹ ਬੀਬੀ ਨੂੰ ਨਹੀਂ ਕਿਹਾ ਕਿ ਤੁਸੀਂ ਅਗਲਤਾ ਸਾਹਿਬ ਪੇਸ਼ ਹੋ ਕਿੰਨਾ ਕਿ ਇਹਨਾਂ ਨੂੰ ਜ਼ਰੂਰੀ ਕੰਮ ਆ ਐਡਾ ਵੱਡਾ ਉਹਨੇ ਜਿਹੜਾ ਸਿਰਸੇ ਵਾਲਾ ਸਾਧ ਨੇ ਜਦੋਂ ਸੁਆਗਰ ਚਾਇਆ ਸੀ ਤੇ ਦੁਨੀਆ ਵਿੱਚ ਹਹਾਕਾਰ ਮਚ ਗਈ ਸੀ ਉਹ ਉਹਨੇ ਤਾਂ ਸਿਰਫ ਨਕਲ ਕੀਤੀ ਸੀ ਥੋੜੇ ਕੱਪੜੇ ਪਾਏ ਇੰਨੇ ਦਾ ਪੂਰਾ ਗੁਰੂ ਨਾਨਕ ਬਾਸ ਦਾ ਰੂਪ ਧਾਰ ਕਰ ਲਿਆ ਪਰ ਪਤਾ ਨਹੀਂ ਅਕਾਲ ਤਾ ਸਰ ਜਥੇਦਾਰਾਂ ਨੂੰ ਕੀ ਆ ਉਹਨਾਂ ਨੂੰ ਉੱਥੇ ਟਾਈਮ ਬੁਲਾਉਣਾ ਚਾਹੀਦਾ ਸੀਗਾ ਮਨਸ਼ਾ ਕੀ ਸੀ ਸਰੂਪ ਕੀ ਰੋ ਉਹਨਾਂ ਨੇ ਆਤਮ ਨਹੀਂ ਕੀਤਾ ਕੀ ਉਹ ਪ੍ਰੋਗਰਾਮ ਕੀ ਸੀ ਦੇਖੋ ਜੀ ਇਹ ਇਹ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਚੱਲ ਰਿਹਾ ਸੀਗਾ ਤੇ ਗੁਰਪੁਰਬ ਚੱਲਦੇ ਅਖੰਡ ਪਾਠ ਦੇ ਸਾਹ ਦੇ ਵਿੱਚ ਤੁਸੀਂ ਵੀਡੀਓ ਦੇ ਨਾਲ ਦੇਖਦੇ ਹੋ ਆ ਜਿਹੜੀ ਚੱਲਦੀ ਪਈ ਵੀਡੀਓ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੱਚੀ ਜਿਹੜੀ ਬੈਠੀ ਆ ਤੇ ਜਦੋਂ ਅਖੰਡ ਪਰਸਾ ਦੇ ਭੋਗ ਪੈ ਰਹੇ ਸੀ ਉਦੋਂ ਜਿਹੜੀ ਉਹ ਬੀਬੀ ਛੋਟੀ 12 ਸਾਲ ਦੀ ਬੀਬੀ ਨੂੰ ਦਾੜਾ ਲਾ ਕੇ ਜੋ ਆਪ ਬਸਤਰ ਲੈ ਕੇ ਆ ਤੁਹਾਨੂੰ ਦਿਖਾਵਾਂਗੇ ਉਹ ਲੈ ਕੇ ਤੇ ਅੰਦਰ ਹੁੰਦੀ ਆ ਅੰਦਰ ਆ ਕੇ ਤਾਂ ਉਹ ਮੱਥੇ ਟਿਕਾਉਂਦੇ ਪਏ ਆ ਤੇ ਸਾਨੂੰ ਇਹ ਵੀ ਪਤਾ ਲੱਗਾ ਕਿ ਇਹ ਬੀਬੀ ਜਿਹੜੀ ਉਹ ਰੋਲ ਕ੍ਰਿਸ਼ਨ ਦਾ ਵੀ ਕਰਦੀ ਰਹੀ ਪਹਿਲਾਂ ਉਹ ਤੇ ਰਾਧਾ ਦਾ ਵੀ ਕਰਦੀ ਰਹੀ RAM ਮਿੱਲਾ 'ਚ ਤੇ ਬਾਕੀ ਗੁਰੂ ਸਾਹਿਬ ਜਾਣਦੇ ਆ ਹੁਣ ਅਕਾਲ ਤੱਕ ਸਾਾਨੂੰ ਜਥੇਦਾਰ ਨੂੰ ਸਾਡੀ ਇਹ ਬੇਨਤੀ ਆ ਪੈਨੂੰ ਜਲਦ ਤੋਂ ਜਲਦ ਬੁਲਾਇਆ ਜਾਵੇ ਕਾ ਜੋ ਅੱਗੇ ਤੋਂ ਸੋਸ਼ਲ ਮੀਡੀਆ ਤੇ ਇਦਾਂ ਦਾ ਨਾ ਹੋਵੇ ਹੋ ਰਹੀ ਹੈ ਕਿ ਕੋ ਬੱਚੀ ਦੀ ਹਾਲਤ 나ਜ਼ੁਕ ਹੈ ਕੋਈ ਡਿਪਰੈਸ਼ਨ ਚ ਗਈ ਹੈ ਕਿੰਨਾ ਕਰ ਤੁਸੀਂ ਤਾਂ ਮੈਂ ਦੇਖੋ ਜੀ ਇਹ ਹਾਲਤ ਠੀਕ ਆ ਉਹਦੀ ਸਿਰਫ ਉਹਨੂੰ ਥੋੜੀ ਪ੍ਰੋਬਲਮ ਲੱਗੀ ਵੀ ਸਾਰੇ ਲੋਕੇ ਦੁਨੀਆ ਫੋਨ ਕਰਨ ਦੀ ਤੇ ਵੀਡੀਓ ਚੱਲਦੀ ਆ ਥੋੜੀ ਵੀ ਸਹਿਮੀ ਪਈ ਆ ਉਹ ਹੈ ਤਾਂ ਡਰ ਵਿੱਚ ਆ ਪਰ ਠੀਕ ਆ ਉਹ ਪਰ ਜਿਹੜੀ ਗੱਲ ਸੱਚ ਆ ਉਹਨਾਂ ਦੇ ਦੋ ਜਿਹੜੇ ਹੈਗੇ ਉਹ ਕਾਲ ਚਲਾਣਾ ਕਰ ਗਏ ਠੀਕ ਹੈ ਹਾਂ ਜੀ ਕਿਹੜੀ ਗਲਤੀ ਕੀਤੀ ਉਹਨਾਂ ਨੂੰ ਸਜ਼ਾ ਪੁੱਪਣੀ ਪਈਏ ਨੇ ਦੇਖੋ ਇਹ ਤਾਂ ਗੁਰੂ ਨਾਨਕ ਸਾਹਿਬ ਕਿਸੇ ਨੂੰ ਸਜ਼ਾ ਨਹੀਂ ਦਿੰਦੇ ਹੈਗੇ ਤੇ ਗੁਰੂ ਸਾਹਿਬ ਗੁਰੂ ਸਾਹਿਬ ਜਾਂਦੇ ਆ ਆਪਾਂ ਇਹ ਗੱਲ ਨਹੀਂ ਕਰ ਸਕਦੇ ਜੀ ਤਾਂ ਕਿਹੜੇ ਵਸਤਰ ਲੈ ਕੇ ਆਓ ਕੀ ਕੀ ਲੈ ਕੇ ਆਏ ਦੇਖੋ ਜੀ ਜਿਹੜੇ ਸਾਰਿਆਂ ਨੇ ਸੁਆਗ ਰਚਾਇਆ ਸੀ ਉਹ ਆਪਾਂ ਸਾਰੇ ਕੱਪੜੇ ਜਿਹੜੇ ਲਿਆਂਦੇ ਆ ਕਮੰਡਲ ਨਾਲ ਬਾਕੀ ਜਿਹੜਾ ਸਾਡੇ ਕੋਲ ਜਿਹੜੇ ਉਹਨਾਂ ਦੇ ਜਿਹੜੇ ਵਸਤਰ ਪਏ ਆ ਉਹ ਸਾਰੇ ਲੈ ਲੈਂਦੇ ਆਪਾਂ ਤੇ ਉਹ ਆਪਾਂ ਜਿੱਦਾਂ ਅਕਾਲਤਾ ਸਾਹਿਬ ਜਦੋਂ ਵੀ ਕਹਿਣਗੇ ਆਪਾਂ ਤਿਆਰ ਕਰਾਂਗੇ ਜੇ ਅੱਜ ਕਹਿਣਗੇ ਅੱਜ ਦੇ ਦਾਂਗੇ ਜਦੋਂ ਸਾਨੂੰ ਬੁਲਾਵਾਂਗੇ ਆਪਾਂ ਨੂੰ ਆਜਿੱਤ ਕਰਦੇ ਹਾਂ ਠੀਕ ਹੈ ਸਹੀ ਆਪਾਂ ਨਾਮ ਦੱਸਦੇ ਪਿਆ ਦੋ ਬਾਕੀ ਭਾਈ ਰਜਜੀ ਕਾ ਖਾਲਸਾ ਭਾਈ ਰਜਜੀ ਕੀ ਫਤਿਹ ਮੈਂ ਸੁਖਜੀਤ ਸਿੰਘ ਪੋਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਤੋਂ ਇਹ ਮੇਰੇ ਛੋਟੇ ਵੀ ਛਡੋਲ ਗਏ ਸੀ ਜਿੱਥੇ ਇੱਕ ਮੈਂ ਤਾਂ ਉਹਨੂੰ ਬਦਚਲਣ ਕਹੂੰਗਾ ਬੇਟੀ ਬੱਚੀ ਬੀਬੀ ਕੁਝ ਵੀ ਸ਼ਬਦ ਵਰਤ ਲੋ ਪਰ ਉਹਨੇ ਕੰਮ ਬਹੁਤ ਮਾੜਾ ਕੀਤਾ ਉਹਨੇ ਆਹ ਕਮੰਡਲ ਹੱਥ ਚ ਫੜ ਕੇ ਤੇ ਗੁਰੂ ਨਾਨਕ ਸਾਹਿਬ ਦੇ ਵਸਤਰ ਧਾਰਨ ਕਰਕੇ ਸਵਾੰਗ ਰਚਿਆਸ ਸ਼ਾਵਾਸ਼ੇ ਨਾ ਵੀਰਾਂ ਦੇ ਕਿਰਤੀ ਸਿੱਖ ਨੇ 14-1500 ਕਿਲੋਮੀਟਰ ਗਏ ਨੇ ਉਥੋਂ ਉਹਦਾ ਸਵਾਗ ਰਚਣ ਵਾਲਾ ਸਾਰਾ ਸਮਾਨ ਲੈ ਕੇ ਆਏ ਨੇ ਟੋਟਲ ਕਿੰਨੇ ਸਿੰਘ ਗਏ ਸੀ ਤੇ ਕਿਹੜੀ ਜਥੇਬੰਦੀ ਨਾਲ ਹੋ ਸੱਤ ਸਿੰਘ ਗਏ ਸੀ ਇਹ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਨਾਲ ਸੀਗੇ ਵਾਰਸ ਪੰਜਾਬ ਭਾਈ ਦੀਪ ਸਿੰਘ ਸਿੱਧੂ ਵਾਲੀ ਦੇਵੀ ਸਿੰਘ ਸੀਗੇ ਨਾਲ ਸੋ ਇਹਨਾਂ ਨੇ ਸਮਾਣੇ ਮੋਰਚੇ ਤੋਂ ਇਹਨਾਂ ਨੇ ਗੁਰਮਤਾ ਕਰਕੇ ਇਹ ਗਏ ਸੀ ਪਰ ਮੈਨੂੰ ਅਫਸੋਸ ਆਵੇ ਕੱਲ ਤੱਕ ਸਾਬ ਤੋਂ ਇੱਕ ਟੀਮ ਗਈ ਸੀ ਉਹ ਖਾਲੀ ਹੱਥ ਵਾਪਸ ਆ ਗਈ ਕਾਨੂੰਨੀ ਸਮਝ ਕਰਦਾ ਜੀ ਵੱਲੋਂ ਦਬਾ ਪ੍ਰੈਸ਼ਰ ਇਹੇ ਸਿੰਘ ਡੇਢ ਦੋ ਸਾਲ ਪਹਿਲਾਂ ਅੰਦਰ ਗਏ ਸੀ ਸਿੰਧੀ ਪਰਿਵਾਰ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕੀਤੀ ਸੀ ਉਹਨਾਂ ਕੋ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਆ ਤੇ ਕੁਝ ਸੰਪਰਦਾਵਾਂ ਦੇ ਲੋਕ ਕੁਝ ਸਾਰੀਆਂ ਨਹੀਂ ਤੇ ਇਹ ਸ਼੍ਰੋਮਣੀ ਕਮੇਟੀ ਦੇ ਕੁਝ ਬੰਦੇ ਇਹ ਕਹਿੰਦੇ ਸੀ ਕਿ ਸਤਕਾਰ ਕਮੇਟੀ ਤੋੜਦੀ ਆ ਜੇ ਉਹਨਾਂ ਦੀ ਸੰਗੀ ਉਦੋਂ ਨੱਪੀ ਹੁੰਦੀ ਜਦੋਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਕੀਤੀ ਸੀ ਤੇ ਆਹ ਦਿਨ ਨਹੀਂ ਸੀ ਦੇਖਣੇ ਪੈਣੇ ਅੱਜ ਸੋ ਇਸ ਕਰਕੇ ਇਹ ਕਿਰਤੀ ਵੀਰ ਇੰਨੀ ਲੰਮੀ ਬਾਤ ਕਰਕੇ ਆਏ ਆ ਇਹਨਾਂ ਦਾ ਜਿਹਾ ਸ਼ਕ ਜਿੰਨੀ ਸਾਨੂੰ ਸਮਝ ਸੀ ਇਹਨਾਂ ਦਾ ਸਤਿਕਾਰ ਵੀ ਕੀਤਾ ਇਹਨਾਂ ਦਾ ਧੰਨਵਾਦ ਕਰਦੇ ਆ ਕੌਮ ਇਹਨਾਂ ਦੀ ਰੋਮ ਰੋਮ ਕਰਕੇ ਰਣੀ ਸਰ ਅੱਜ ਅਕਾਲ ਤਖਤ ਖੁੱਲਿਓ ਕਿ ਬਸ ਤਰ੍ਹਾਂ ਦੀ ਤਰ੍ਹਾਂ ਦੇ ਦੇਖੋ ਜੀ ਅਕਾਲ ਤਖਤ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਤਖਤ ਆ ਤੇ ਫਸੀਲ ਦੇ ਥੱਲੇ ਅਰਦਾਸ ਕਰ ਦੇਣੀ ਆ ਇਹ ਇੱਕ ਵਾਰੀ ਸ੍ਰੀ ਹਰਗੋਬਿੰਦ ਸਾਹਿਬ ਦੇ ਚਰਨਾਂ 'ਚ ਪੇਟ ਕਰ ਦੇਣਾ ਰੱਖ ਦੇਣਾ ਆ ਉਸ ਤੋਂ ਬਾਅਦ ਅਸੀਂ ਆ